ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ, ਤੁਸੀਂ ਵੈਸੇ ਮੇਰੇ ਤੋਂ ਪਹਿਲਾਂ ਤੁਹਾਨੂੰ ਜਿਹੜਾ ਨੋਟੀਫਿਕੇਸ਼ਨ ਸ਼ਾਇਦ ਕਈਆਂ ਨੂੰ ਮਿਲ ਗਿਆ ਹੋਊਗਾ, ਜਿਹੜਾ ਕਿ ਸੋਸ਼ਲ ਮੀਡੀਆ ਤੇ ਵੀ ਤੇ ਬਾਕੀ ਜਿਹੜੇ ਪਲੇਟਫਾਰਮਸ ਤੇ ਉਹਨਾਂ ਦੇ ਵੱਲੋਂ ਅਪਡੇਟ ਹੋ ਚੁੱਕਿਆ ਹੈ। ਮੈਂ ਗੱਲ ਕਰਨ ਜਾ ਰਿਹਾ ਜਿਹੜੀ ਆਪਣੀ ਪੋਸਟ ਆਊਟ ਕੀਤੀ ਗਈ ਸੀ ਪਹਿਲਾਂ, ਚੌਂਕੀਦਾਰ ਤੇ ਸੇਵਾਦਾਰ ਦੀ ਜਿਹੜੀ ਪੋਸਟ ਆਊਟ ਕੀਤੀ ਗਈ ਸੀ ਪਿਛਲੇ ਸਮੇਂ ਦੇ ਵਿੱਚ, ਜਿਹੜੇ ਵੀਰ ਭੈਣ ਭਰਾਵਾਂ ਨੇ ਇਹ ਪੋਸਟ ਭਰੀ ਸੀ, ਇਹਦੇ ਵਿੱਚ ਰੀਸੈਂਟਲੀ ਜਿਹੜਾ ਨੋਟੀਫਿਕੇਸ਼ਨ ਆ ਹੁਣ ਉਹ ਦੁਬਾਰਾ ਜਿਹੜਾ ਆਪਣੀ PSSSB site ਤੇ ਇਹਨਾਂ ਨੇ ਜਾਰੀ ਕਰ ਦਿੱਤਾ ਅੱਜ ਦੀ ਘੜੀ ਦੇ ਵਿੱਚ। ਇਹਦੇ ਵਿੱਚ ਕੀ ਕੀ ਬਦਲਾਅ ਹੋਏ, ਇਹਨਾਂ ਸਾਰੇ ਬਾਰੇ ਗੱਲ ਕਰਾਂਗੇ। ਪਲੱਸ ਤੁਸੀਂ ਆਪਦੀ ਤਿਆਰੀ ਜੇਕਰ ਛੱਡੀ ਬੈਠੇ ਸੀ ਪਹਿਲਾਂ, ਤਾਂ ਉਸ ਤਿਆਰੀ ਨੂੰ ਤੁਸੀਂ ਹੁਣ ਕਿਵੇਂ ਕੰਟੀਨਿਊ ਕਰਨਾ ਹੈ ਤੇ ਆਉਣ ਵਾਲੇ ਕਿੰਨੇ ਕੁ ਟਾਈਮ ਦੇ ਵਿੱਚ ਜਿਹੜਾ ਆਪਣਾ ਇਹ ਪੇਪਰ ਲਿਆ ਜਾਊਗਾ PSSSB board ਦੁਆਰਾ, ਸਾਰੀਆਂ ਗੱਲਾਂ ਕਰਾਂਗੇ। ਪਹਿਲਾਂ ਮੈਨੂੰ ਇੱਕ ਵਾਰੀ ਲਾਈਵ ਸੈਸ਼ਨ ਦੇ ਵਿੱਚ ਦੱਸ ਦਿਓ, ਆਵਾਜ਼ ਕਲੀਅਰ ਆ ਰਹੀ ਹੈ ਜੀ ਸਾਰਿਆਂ ਨੂੰ? ਹਾਂਜੀ, ਸਾਰਿਆਂ ਦਾ ਸਵਾਗਤ ਹੈ ਜੀ। ਤੇ ਇੱਕ ਇੱਕ ਕਰਕੇ ਤੁਹਾਡੇ ਜਿਹੜੇ ਡਾਊਟ ਵੀ ਆ, ਉਹ ਵੀ ਮੈਂ ਨਾਲ ਨਾਲ ਜਿਹੜੇ ਪੜ੍ਹਦਾ ਵੀ ਜਾਊਂਗਾ ਤੇ ਸੋਲਵ ਵੀ ਕਰਦਾ ਜਾਊਂਗਾ। ਇਸ ਤੋਂ ਪਹਿਲਾਂ ਜਿਹੜੇ ਵਿਦਿਆਰਥੀ, ਜਿਹੜੇ ਕੈਂਡੀਡੇਟਸ ਆਪਣੇ ਪੰਜਾਬ ਗਵਰਨਮੈਂਟ ਦੇ ਪੇਪਰਾਂ ਦੀ ਤਿਆਰੀ ਕਰ ਰਹੇ ਆ, ਇਹ ਜਿਹੜਾ ਪੇਪਰ ਹੈ, ਇਹ ਜਿਹੜੀ ਪੋਸਟ ਆਊਟ ਕੀਤੀ ਗਈ ਹੈ, ਇਹਦੇ ਵਿੱਚ ਸਭ ਤੋਂ ਵਧੀਆ ਮੌਕਾ ਹੈ ਹੁਣ ਦੀ ਘੜੀ ਦੇ ਵਿੱਚ। ਖੈਰ, ਆਪਾਂ ਨੂੰ ਪਤਾ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨਸ ਜਿਹੜੀਆਂ ਨੇੜੇ ਆ 2027 ਦੇ ਵਿੱਚ, ਤੇ ਉਸ ਤੋਂ ਪਹਿਲਾਂ ਜਿਹੜੀ ਗਵਰਨਮੈਂਟ ਵੀ ਪੂਰੇ ਮੂਡ ਦੇ ਵਿੱਚ ਹੈ ਕਿ ਰਿਕਰੂਟਮੈਂਟਸ ਆਊਟ ਵੀ ਕੀਤੀਆਂ ਜਾਣ ਵੱਖ-ਵੱਖ ਪੱਧਰ ਤੇ, ਗਰੁੱਪ B, C ਤੇ D level ਤੇ, ਤੇ ਉਹਨਾਂ ਨੂੰ ਸਿਰੇ ਵੀ ਚੜਾਇਆ ਜਾਵੇ, ਤਾਂ ਕਿ ਇੱਕ ਤਾਂ ਪੰਜਾਬ ਦੇ ਵਿੱਚ ਜਿਹੜੀ ਇੰਪਲੋਇਮੈਂਟ ਇਨਕਰੀਜ਼ ਕੀਤੀ ਜਾਵੇ, ਪਲੱਸ ਜੋ ਇਹ ਟੀਚਾ ਸਰਕਾਰ ਲੈ ਕੇ ਆਈ ਸੀ ਉਹਦੇ ਵਿੱਚ ਵੀ ਆਪਦਾ ਜਿਹੜਾ ਇਹ ਫੁੱਲਫਿਲਮੈਂਟ ਕਰ ਸਕੇ। ਤਾਂ ਆਪਾਂ ਗੱਲ ਕਰਦੇ ਹਾਂ ਅੱਜ GROUP-D ਦੀ, ਜਿਹਦੇ ਵਿੱਚ ਆਪਣੀ ਪੋਸਟ ਪਹਿਲਾਂ ਜਿਹੜੀਆਂ ਵੈਕੈਂਸੀਜ਼ ਵੀ ਘੱਟ ਸੀਗੀਆਂ। I think so ਪਹਿਲਾਂ ਇਹ 170 72 ਵੈਕੈਂਸੀਜ਼ ਹੈਗੀਆਂ ਸੀ, 172 ਵੈਕੈਂਸੀਜ਼ ਆਊਟ ਕੀਤੀਆਂ ਗਈਆਂ ਸੀ ਸੇਵਾਦਾਰ ਤੇ ਚੌਂਕੀਦਾਰ ਦੀ GROUP-D ਦੀ। ਇਹਦੇ ਵਿੱਚ ਇੱਕ ਤਾਂ ਵੱਡਾ ਬਦਲਾਅ ਇਹ ਕੀਤਾ ਗਿਆ ਕਿ 331 ਪੋਸਟਾਂ, ਕਿ ਲਗਭਗ ਪਹਿਲਾਂ ਨਾਲੋਂ ਡਬਲ ਕਰਕੇ ਜਿਹੜੀਆਂ ਵੈਕੈਂਸੀਜ਼ ਹੁਣ ਆਊਟ ਹੋ ਚੁੱਕੀਆਂ। ਠੀਕ ਹੈ, ਇੱਕ ਤਾਂ ਵੱਡਾ ਬਦਲਾਅ ਇਹ ਹੈ ਜੀ। ਦੂਜਾ, ਬਹੁਤ ਸਾਰੇ ਕੈਂਡੀਡੇਟਸ ਨੇ ਜਦੋਂ ਇਹ ਪੋਸਟ ਪਹਿਲਾਂ ਆਊਟ ਕੀਤੀ ਸੀ, ਉਦੋਂ ਬਹੁਤ ਸਾਰੇ ਕੈਂਡੀਡੇਟਸ ਨੇ ਫਾਰਮ ਭਰਿਆ ਸੀ। ਹੁਣ ਉਹਦੇ ਵਿੱਚ ਕੀ ਮਤਲਬ ਕੀਤਾ ਜਾ ਸਕਦਾ, ਤੁਹਾਡਾ ਭਰਿਆ ਹੋਇਆ ਫਾਰਮ ਪਹਿਲਾਂ ਵਾਲਾ ਕੰਮ ਆਊਗਾ, ਫੀਸ ਭਰੀ ਹੋਈ ਕੰਮ ਆਊਗੀ ਜਾਂ ਨਹੀਂ, ਉਹਦੇ ਬਾਰੇ ਵੀ ਆਪਾਂ ਡਿਟੇਲ 'ਚ ਚਰਚਾ ਕਰਾਂਗੇ। ਖੈਰ, ਇਹ ਜਿਹੜਾ ਨੋਟੀਫਿਕੇਸ਼ਨ ਹੈ ਅੱਜ ਜਿਹੜਾ ਹੁਣ ਜਾਰੀ ਕੀਤਾ ਗਿਆ, ਪਹਿਲਾਂ ਇਹ 10 2024 ਵਾਲਾ ਨੋਟੀਫਿਕੇਸ਼ਨ ਸੀ, 2024 ਦੇ ਵਿੱਚ ਜਿਹੜਾ ਇਹ ਨੋਟੀਫਿਕੇਸ਼ਨ ਆਇਆ ਸੀ, ਤੇ ਇਹਨੂੰ ਹੁਣ ਬਦਲਾਅ ਕਰਕੇ ਇਹਦਾ ਨੋਟੀਫਿਕੇਸ਼ਨ ਨੰਬਰ ਜਿਹੜਾ ਕਿ ਤੁਸੀਂ ਮੇਰੇ ਹੱਥ ਦੇ ਵਿੱਚ ਡਾਕੂਮੈਂਟ ਵੀ ਦੇਖ ਸਕਦੇ ਹੋ, ਪੂਰਾ ਜਿਹੜਾ ਪ੍ਰਿੰਟ ਆਊਟ ਕੱਢ ਕੇ ਮੈਂ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਡਿਸਕਸ ਵੀ ਕਰੂੰਗਾ, ਇਹਦੇ ਵਿੱਚ ਕੀ ਕੁਝ ਲਿਖਿਆ ਹੋਇਆ ਤੇ ਸਾਰੀਆਂ ਤੁਹਾਡੀਆਂ ਕੁਐਰੀਜ਼, ਤਿਆਰੀ ਨੂੰ ਲੈ ਕੇ ਵੀ ਆਪਾਂ ਇਹਦੇ ਵਿੱਚ ਗੱਲ ਕਰਾਂਗੇ ਲਾਸਟ ਦੇ ਵਿੱਚ। ਪਹਿਲਾਂ ਫਾਰਮ ਅਪਲਾਈ ਕਰਨ ਤੋਂ ਲੈ ਕੇ ਤੇ ਜੋ ਤੁਹਾਡੇ ਡਾਊਟਸ ਹੈਗੇ ਉਹ ਆਪਾਂ ਸੋਰਟ ਆਊਟ ਕਰਦੇ ਹਾਂ।
ਹੁਣ ਜਿਹੜਾ ਨੋਟੀਫਿਕੇਸ਼ਨ ਨੰਬਰ ਹੈ, ਇਹ 8 2025 ਹੋ ਚੁੱਕਿਆ ਹੈ। ਪਹਿਲਾਂ 2024 ਸੀ, 10 2024 ਵਾਲਾ ਨੋਟੀਫਿਕੇਸ਼ਨ ਸੀ, ਜਿਹੜਾ ਰੀਸੈਂਟਲੀ 8 2025, ਮਤਲਬ 2025 ਦੇ ਸਾਲ ਦੇ ਵਿੱਚ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਟੋਟਲ 331 ਪੋਸਟਾਂ, ਜਿਹਦੇ ਵਿੱਚ ਸੇਵਾਦਾਰ ਦੀ ਪੋਸਟ ਤੇ ਚੌਂਕੀਦਾਰ ਦੀ ਪੋਸਟ ਦੋਨਾਂ ਨੂੰ ਮਿਲਾ ਕੇ 331 ਪੋਸਟਾਂ ਜਿਹੜੀਆਂ ਜਾਰੀ ਕੀਤੀਆਂ ਗਈਆਂ। ਵਿੱਚ ਬੈਕਲੌਗ ਦੀਆਂ ਵੀ ਹੈਗੀਆਂ, ਜਨਰਲ ਦੀਆਂ ਵੀ ਹੈਗੀਆਂ। ਬਾਕੀ ਤੁਸੀਂ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਵੀ ਦੇਖ ਸਕਦੇ ਹੋ ਕਿ ਜਨਰਲ ਦੀਆਂ ਕਿਹੜੀਆਂ ਡਿਪਾਰਟਮੈਂਟ 'ਚ ਕਿੰਨੀਆਂ ਪੋਸਟਾਂ ਹੈਗੀਆਂ। ਖੈਰ, ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਇਸ ਨੋਟੀਫਿਕੇਸ਼ਨ ਦੇ ਵਿੱਚ ਜਿਹੜੀ ਮੇਨ ਚੀਜ਼ ਲਿਖੀ ਹੋਈ ਹੈ, ਇੱਕ ਤਾਂ ਉਮਰ ਹੱਦ ਬਾਰੇ, ਪਲੱਸ ਤੁਹਾਡੀ ਕੁਆਲੀਫਿਕੇਸ਼ਨ ਬਾਰੇ ਜੀ। ਹਾਂ, ਕੋਈ ਗੱਲ ਨਹੀਂ ਮਨਪ੍ਰੀਤ ਮਾਨ, ਜੋ ਵੀ ਤੁਹਾਡੀਆਂ ਕੁਐਰੀਜ਼ ਹੈ, ਮੈਂ ਉਹ ਸਾਰੀਆਂ ਤੁਹਾਡੀਆਂ ਲਵਾਂਗਾ। ਪਾਸਵਰਡ ਭੁੱਲ ਗਿਆ ਤਾਂ ਕੀ ਕੀਤਾ ਜਾਊਗਾ, ਠੀਕ ਹੈ, ਤਾਂ ਕੀ ਕੁਝ ਹੋ ਸਕਦਾ ਤੇ ਪੇਪਰ ਦਾ ਲੈਵਲ ਵੀ ਕਿਸ ਤਰ੍ਹਾਂ ਦਾ ਰਹੂਗਾ, ਇਹਦੇ ਬਾਰੇ ਆਪਾਂ ਸਾਰੀ ਡਿਟੇਲ 'ਚ ਚਰਚਾ ਕਰਾਂਗੇ। ਪਲੱਸ ਇਹ ਜਿਹੜਾ ਸੈਸ਼ਨ ਹੈ, ਤੁਸੀਂ ਦੂਜਿਆਂ ਤੱਕ ਵੀ ਸ਼ੇਅਰ ਕਰ ਦਿਓ, ਬਾਕੀ ਤੁਹਾਡੇ ਗਰੁੱਪਸ ਦੇ ਵਿੱਚ ਜੋ ਵੀ ਹੈਗੇ ਆ। ਪਲੱਸ ਇੱਕ ਪਹਿਲਾਂ ਹੀ ਮੈਂ ਰਿਕੁਐਸਟ ਕਰਨਾ ਚਾਹੂੰਗਾ ਤੁਹਾਨੂੰ ਸਾਰਿਆਂ ਨੂੰ, WhatsApp group ਦਾ ਲਿੰਕ ਨੀਚੇ ਦਿੱਤਾ ਹੋਇਆ ਹੈ ਡਿਸਕ੍ਰਿਪਸ਼ਨ ਦੇ ਵਿੱਚ ਵੀ, ਉਹ ਤੁਹਾਨੂੰ ਮਿਲ ਜਾਏਗਾ। ਪਹਿਲਾਂ ਤਾਂ ਤੁਸੀਂ ਗਰੁੱਪ ਦੇ ਵਿੱਚ ਜੁਆਇਨ ਕਰ ਲਓ ਜੀ, ਠੀਕ ਹੈ। ਆਪਦੇ ਆਪ ਨੂੰ ਗਰੁੱਪ ਦੇ ਵਿੱਚ ਜ਼ਰੂਰ ਜੁਆਇਨ ਕਰੋ, ਕਿਉਂਕਿ WhatsApp ਦੇ ਗਰੁੱਪ ਦੇ ਵਿੱਚ ਕਈ ਵਾਰੀ ਬੋਲ ਕੇ ਜਾਂ ਉਹਦੇ ਵਿੱਚ ਲਿਖ ਕੇ ਤੁਹਾਨੂੰ ਸਾਰੀਆਂ ਚੀਜ਼ਾਂ ਜਿਹੜੀਆਂ ਸਮੇਂ-ਸਮੇਂ ਤੇ ਅਪਡੇਟ ਕੀਤੀਆਂ ਜਾਂਦੀਆਂ। ਤੇ ਮੈਂ ਪਹਿਲਾਂ ਵੀ ਕਰਦਾ ਵੀ ਆਇਆ ਕਿ ਇਸ ਭਰਤੀ ਦੇ ਵਿੱਚ ਹੁਣ ਕੀ ਹੋਣ ਜਾ ਰਿਹਾ, ਤੇ ਅੱਜ ਉਹ ਦਿਨ ਆ ਚੁੱਕਿਆ ਕੰਪਲੀਟਲੀ ਜਿਹਦੇ ਵਿੱਚ ਸਰਕਾਰ ਨੇ ਅਪਡੇਟ ਦੇ ਦਿੱਤੀ ਹੈ। ਤੇ ਪਹਿਲਾਂ ਥੋੜੇ ਦਿਨ ਪਹਿਲਾਂ ਵੀ ਮੈਂ ਤੁਹਾਨੂੰ ਇਸ ਚੀਜ਼ ਬਾਰੇ ਦੱਸਿਆ ਵੀ ਸੀ, ਇੰਟੀਮੇਟ ਵੀ ਕੀਤਾ ਸੀ ਵੀ ਇਹ ਪੋਸਟ ਜਿਹੜੀ ਸਰਕਾਰ ਪੂਰੀ ਜਿਹੜੇ ਮੂਡ ਦੇ ਵਿੱਚ ਇਹ ਹੁਣ ਆਊਟ ਕੀਤੀ ਜਾਊਗੀ। ਵੈਸੇ ਇਹ ਸਮੇਂ ਤੋਂ ਪਹਿਲਾਂ ਹੀ ਆਊਟ ਕਰਤੀ ਇਹਨਾਂ ਨੇ, ਅਨਐਕਸਪੈਕਟਡਲੀ ਜਿਹੜੀ ਹੈ ਆਊਟ ਕੀਤੀ। ਐਕਸਪੈਕਟੇਸ਼ਨ ਤਾਂ ਇਹ ਸੀ ਕਿ ਦਸੰਬਰ ਦੇ ਵਿੱਚ ਆਊਟ ਕੀਤੀ ਜਾਊਗੀ, ਪਰ ਚਲੋ ਇਹ ਚੀਜ਼ ਵਧੀਆ ਹੋਈ ਕਿ ਨਵੰਬਰ ਦੇ ਵਿੱਚ ਆਊਟ ਕੀਤੀ ਗਈ ਹੈ। ਅੱਛਾ, ਇਹਦੇ ਵਿੱਚ ਮੇਨ ਚੀਜ਼ ਜਿਹੜੇ ਡਾਊਟ ਸੀਗੇ ਏਜ ਕ੍ਰਾਈਟੇਰੀਆ ਨੂੰ ਲੈ ਕੇ, ਉਹਦੇ ਵਿੱਚ ਵੱਡਾ ਬਦਲਾਅ ਕੀਤਾ ਗਿਆ ਕਿ ਏਜ ਹੁਣ ਜਿਹੜੀ ਆ ਉਹ ਕੈਂਡੀਡੇਟ ਦੀ ਉਹ 18 ਸਾਲ ਘੱਟੋ ਘੱਟ, ਤਾਂ ਚਾਹੇ ਤੁਸੀਂ ਕੋਈ ਵੀ ਕੈਟਾਗਰੀ ਨਾਲ ਬਿਲੋਂਗ ਕਰਦੇ ਹੋ, ਤੁਹਾਡੀ ਏਜ ਘੱਟੋ ਘੱਟ 18 ਸਾਲ ਹੋਣੀ ਚਾਹੀਦੀ ਹੈ ਜੀ। ਤੇ ਜਨਰਲ ਲਈ ਜਿਹੜੀ ਅਪਰ ਲਿਮਿਟ ਹੈ, ਵੱਧ ਤੋਂ ਵੱਧ ਜਿਹੜੀ ਏਜ ਆ ਉਹ 37 ਹੈ, 37 ਸਾਲ ਹੈ। ਬਾਕੀ ਤੁਸੀਂ ਆਪਦੀ ਕੈਟਾਗਰੀ ਦੇ ਅਕੋਰਡਿੰਗ ਜਿਹੜਾ ਰਾਖਵਾਂਕਰਨ ਹੁੰਦਾ, ਉਹਦੇ ਵਿੱਚ ਐਕਸਟੈਂਸ਼ਨ ਦੇ ਤੌਰ ਤੇ ਆਪਦੇ ਆਪ ਨੂੰ ਦੇਖ ਸਕਦੇ ਹੋ, ਠੀਕ ਹੈ। ਜੋ ਆਪਣੇ ਪੰਜਾਬ ਸਰਕਾਰ ਦੇ ਨਿਯਮ ਹੈਗੇ ਆ, ਉਹਦੇ ਵਿੱਚ ਆਪਾਂ ਹੂਬਹੂ ਉਵੇਂ ਹੀ ਦੇਖਾਂਗੇ। ਹਾਂ ਰੋਹਿਤ ਜੀ, ਐਗਜ਼ਾਮ ਕਦੋਂ ਹੋਊਗਾ? ਮੈਂ ਸਾਰੀਆਂ ਚੀਜ਼ਾਂ ਜਿਹੜੀਆਂ ਵਨ ਬਾਈ ਵਨ ਤੁਹਾਡੇ ਨਾਲ ਡਿਸਕਸ ਕਰੂੰਗਾ। ਖੈਰ, ਆਪਾਂ ਨੋਟੀਫਿਕੇਸ਼ਨ ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਤੁਹਾਡੀਆਂ ਕਲਾਸਿਸ ਕਿਸ ਤਰ੍ਹਾਂ ਅਰੇਂਜ ਕੀਤੀਆਂ ਜਾਣਗੀਆਂ, ਕਦੋਂ ਤੁਸੀਂ ਕਿਹੜੀਆਂ ਕਲਾਸਾਂ ਸੁਣਨੀਆਂ, ਸਾਰਾ ਕੁਝ ਮੈਂ ਦੱਸ ਕੇ ਜਾਊਂਗਾ, ਕੰਪਲੀਟ ਤੁਹਾਡੇ ਸੈਸ਼ਨ ਦੇ ਵਿੱਚ ਗੱਲ ਕਰੂੰਗਾ।
ਤਕਰੀਬਨ ਤੁਹਾਡੇ 15 ਤੋਂ 20 ਮਿੰਟ ਲੈਣੇ ਆ, ਮੈਂ ਸਾਰੀਆਂ ਚੀਜ਼ਾਂ ਤੁਹਾਡੀਆਂ ਸੌਰਟ ਆਊਟ ਕਰਕੇ ਜਾਊਂਗਾ ਜੀ, ਠੀਕ ਹੈ। ਬਾਕੀ ਫਿਰ ਵੀ ਕੋਈ ਕੁਐਰੀ ਹੈ, ਮੇਰਾ ਨੰਬਰ ਪਹਿਲਾਂ ਵੀ ਦਿੱਤਾ ਹੋਇਆ ਸੀ ਤੇ ਆਲਮੋਸਟ ਜਿਹੜੇ ਜਿਹੜੇ ਸਟੂਡੈਂਟਸ ਨੇ ਉਦੋਂ ਤਿਆਰੀ ਸ਼ੁਰੂ ਕੀਤੀ ਸੀ, ਉਹਨਾਂ ਸਾਰਿਆਂ ਕੋਲ ਮੇਰਾ ਨੰਬਰ ਸੇਵ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੁਸੀਂ ਮੇਰਾ ਨੰਬਰ, ਜਿਹੜੇ ਕੈਂਡੀਡੇਟਸ ਨਵੇਂ ਹੋਣਗੇ, ਤੁਸੀਂ ਨੰਬਰ ਸੇਵ ਕਰਕੇ ਕਦੇ ਵੀ ਕੋਈ ਵੀ ਡਾਊਟ, ਕੁਐਰੀ ਕਿੱਥੋਂ ਵੀ ਹੁੰਦੀ ਹੈ, ਤੁਸੀਂ WhatsApp message drop ਕਰ ਸਕਦੇ ਹੁੰਦੇ ਹੋ। ਖੈਰ, ਤਾਂ ਪਹਿਲੀ ਚੀਜ਼ ਉਮਰ ਹੱਦ ਬਾਰੇ ਜਿਹੜੀ ਚੇਂਜ ਕੀਤੀ ਗਈ ਹੈ, ਬਦਲਾਅ ਕੀਤੇ ਗਏ ਹੈ ਕਿ ਪਹਿਲਾਂ ਇਹ ਉਮਰ, ਏਜ ਲਿਮਿਟ ਕੁਝ ਹੋਰ ਸੀ। ਖੈਰ, ਆਪਾਂ ਹੁਣ ਦੀ ਗੱਲ ਕਰੀਏ ਤਾਂ 18 ਸਾਲ ਮਿਨੀਮਮ ਏਜ ਹੋ ਚੁੱਕੀ ਹੈ। ਕੋਈ ਵੀ ਕੈਟਾਗਰੀ ਦਾ ਬੰਦਾ, ਚਾਹੇ ਉਹ ਜਨਰਲ ਹੈ, ਚਾਹੇ ਉਹ ਐਸਸੀ ਹੈ, ਚਾਹੇ ਉਹ ਬੀਸੀ ਹੈ, ਤਾਂ ਉਹਨਾਂ ਲਈ ਉਮਰ ਹੱਦ ਜਿਹੜੀ ਹੈ ਘੱਟੋ ਘੱਟ 18 ਤੇ ਅਪਰ ਲਿਮਿਟ ਦੇ ਵਿੱਚ ਐਕਸਟੈਂਸ਼ਨ ਜਿਹੜੀ ਆਪਣੀ ਪੰਜਾਬ ਸਰਕਾਰ ਵੱਲੋਂ ਹੁੰਦੀ ਹੈ। ਦੂਜੀ ਗੱਲ, ਇਹਦੇ ਵਿੱਚ ਪਹਿਲਾਂ ਜਿਹੜੀ ਯੋਗਤਾ ਰੱਖੀ ਗਈ ਸੀ, ਵਿੱਦਿਅਕ ਯੋਗਤਾ, ਕਿ ਪੇਪਰ ਨੂੰ ਭਰਨ ਦੇ ਲਈ ਤੁਹਾਡੀ ਵਿੱਦਿਅਕ ਯੋਗਤਾ ਪਹਿਲਾਂ ਇਹ 8ਵੀਂ ਪਾਸ ਸੀ ਤੇ ਹੁਣ ਇਹ ਬਦਲਾਅ ਕਰਕੇ 10ਵੀਂ ਪਾਸ ਕੀਤੀ ਗਈ ਹੈ। ਇਸੇ ਕਰਕੇ ਭਰਤੀ ਜਿਹੜੀ ਆਪਣੀ ਉਹ ਪਿਛਲੇ ਸਮੇਂ ਦੇ ਵਿੱਚ ਡਿਲੇ ਕੀਤੀ ਗਈ ਸੀ, ਰੁਕੀ ਹੋਈ ਸੀ। ਵਿੱਚ ਕੁਝ ਇਲੈਕਸ਼ਨਸ ਦਾ ਟਾਈਮ ਵੀ ਚੱਲ ਰਿਹਾ ਸੀ, ਬਾਈਪੋਲ ਇਲੈਕਸ਼ਨਸ ਤਰਨ ਤਾਰਨ ਦੇ ਵਿੱਚ, ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ। ਉਸ ਤੋਂ ਬਾਅਦ ਜਿਹੜਾ ਹੁਣ ਅਪਡੇਟ ਆਈ ਹੈ, that is ਕਿ ਇਸ ਭਰਤੀ ਦੇ ਵਿੱਚ ਆਪਾਂ ਉਮਰ ਹੱਦ ਨੂੰ ਲੈ ਕੇ ਪਲੱਸ ਇਹਦੀ ਕੁਆਲੀਫਿਕੇਸ਼ਨ ਜਿਹੜੀ ਆ ਉਹ 10ਵੀਂ ਬੇਸ ਤੇ ਕਰ ਦਿੱਤੀ ਗਈ ਹੈ। ਤੇ ਜਿਹੜੇ ਕੈਂਡੀਡੇਟਸ 10ਵੀਂ ਪਾਸ ਹੈ ਪੰਜਾਬ ਦੇ ਵਿੱਚ, ਪੰਜਾਬੀ, ਚਾਹੇ ਤੁਸੀਂ ਹੋਰ ਸਟੇਟ ਦੇ ਵਿੱਚ ਵੀ ਹੋ, ਪਰ 10ਵੀਂ ਦੇ ਵਿੱਚ ਪੰਜਾਬੀ ਕੀਤੀ ਲਾਜ਼ਮੀ ਹੈ, ਉਹ ਇਹ ਪੇਪਰ ਨੂੰ ਭਰ ਸਕਣਗੇ। ਇਸ ਪੇਪਰ ਨੂੰ ਭਰਨ ਲਈ ਜਿਹੜੀ ਸਟਾਰਟਿੰਗ ਡੇਟ ਹੈਗੀ ਆ ਉਹ 21 ਨਵੰਬਰ, ਮਤਲਬ ਅੱਜ ਤੋਂ ਕੋਈ 4 ਕੁ ਦਿਨ ਬਾਅਦ ਇਹ ਨੋਟੀਫਿਕੇਸ਼ਨ ਤੁਸੀਂ ਵੈਬਸਾਈਟ ਤੇ ਆਪਦਾ ਫਾਰਮ ਅਪਲਾਈ ਕਰਨੀ ਜਿਹੜੀ ਹੈ ਤੁਸੀਂ ਕਰ ਸਕਦੇ ਹੋ, ਮਤਲਬ ਸਟਾਰਟ ਹੋ ਜਾਊਗਾ। ਦੂਜੀ ਚੀਜ਼, ਲਾਸਟ ਡੇਟ ਜਿਹੜੀ ਇਹਦੀ ਹੈਗੀ ਆ ਉਹ 15 ਦਸੰਬਰ ਹੈ, ਬਟ ਤੁਸੀਂ ਵੇਟ ਨਹੀਂ ਕਰਨੀ 15 ਦਸੰਬਰ ਦੀ, ਕਿਉਂਕਿ ਲਾਸਟ ਟਾਈਮ ਜਿਹੜਾ ਹੋਇਆ ਸੀ ਉਹ ਬਹੁਤ ਸਾਰੇ ਕੈਂਡੀਡੇਟਸ ਨੇ ਲਾਸਟ ਤੇ ਜਦੋਂ ਅਪਲਾਈ ਕਰਨ ਲੱਗੇ ਸੀ ਤਾਂ ਉਹਨਾਂ ਦਾ ਮਤਲਬ ਜਿਹੜਾ ਇਹ ਫਾਰਮ ਫਿਲ ਆਊਟ ਕਰਨਾ ਜਿਹੜਾ ਰਹਿ ਗਿਆ ਸੀ, ਤਾਂ ਬਾਅਦ ਚ ਬਹੁਤ ਸਾਰੇ ਜਿਹੜੇ ਵੈਬਸਾਈਟ ਵੀ ਬਿਜ਼ੀ ਹੋ ਜਾਂਦੀ ਹੈ ਤੇ ਉਹਦੇ ਕਰਕੇ ਜਿਹੜਾ ਆਪਾਂ ਵੀ ਬਾਅਦ ਦੇ ਵਿੱਚ ਆਪਾਂ ਕਲੇਮ ਨਹੀਂ ਕਰ ਸਕਦੇ ਸਰਕਾਰ ਨੂੰ ਵੀ ਅਸੀਂ ਫਾਰਮ ਭਰਨਾ ਸੀ। ਤੁਸੀਂ 21 ਤਰੀਕ ਤੋਂ ਜਾਂ 22, 23 ਤੋਂ, ਮਤਲਬ ਸਟਾਰਟਿੰਗ ਦੇ ਕੁਝ ਦਿਨਾਂ ਦੇ ਵਿੱਚ ਆਪਦਾ ਫਾਰਮ ਅਪਲਾਈ ਕਰ ਦੇਣਾ ਜੀ। ਹੁਣ ਰਹੀ ਗੱਲ ਜਿਹੜੇ ਤਾਂ ਕੈਂਡੀਡੇਟਸ ਬਿਲਕੁਲ ਨਵੇਂ ਆ, ਜਿਨ੍ਹਾਂ ਨੇ ਫਰੈਸ਼ ਅਪਲਾਈ ਕਰਨਾ ਹੈ, ਉਹ ਤਾਂ ਵੈਬਸਾਈਟ ਤੇ ਜਾਣਗੇ, ਨਿਊ ਆਪਦੀ ਜਿਹੜੀ ਰਜਿਸਟ੍ਰੇਸ਼ਨ ਕਰਨਗੇ। ਨਵੀਂ ਰਜਿਸਟ੍ਰੇਸ਼ਨ ਕਰਨ ਤੋਂ ਬਾਅਦ ਜਿਹੜੀ ਆਪਦੀ ਫੀਸ ਤੁਹਾਡੀ 2 ਦਿਨਾਂ ਬਾਅਦ ਜਾਂ 3 ਦਿਨਾਂ ਬਾਅਦ ਜਦੋਂ ਵੀ ਅਪਲੋਡ ਹੋਊਗੀ, ਉਦੋਂ ਤੁਸੀਂ ਭਰ ਦੇਣੀ ਹੈ ਜੀ। ਜਿਹੜੇ ਕੈਂਡੀਡੇਟਸ, ਹੁਣ ਧਿਆਨ ਨਾਲ ਸੁਣੋ, ਜਿਹੜੇ ਕੈਂਡੀਡੇਟਸ ਪਹਿਲਾਂ ਜਿਨ੍ਹਾਂ ਨੇ ਅਪਲਾਈ ਕੀਤਾ ਸੀ, ਫਾਰਮ ਭਰਿਆ ਸੀ ਪਰ ਫੀਸ ਰਹਿ ਗਈ ਸੀ ਉਹਨਾਂ ਦੀ, ਉਹ ਦੁਬਾਰਾ ਅਪਲਾਈ ਕਰਨਗੇ।
ਮੈਂ ਕੀ ਕਿਹਾ ਕਿ ਜਿਹੜੇ ਕੈਂਡੀਡੇਟਸ ਨੇ ਪਹਿਲਾਂ ਸਿਰਫ ਅਪਲਾਈ ਕੀਤਾ ਸੀ ਪਰ ਫੀਸ ਨਹੀਂ ਭਰੀ ਸੀ, ਉਹ ਦੁਬਾਰਾ ਅਪਲਾਈ ਕਰਨਗੇ, ਮਤਲਬ ਫਰੈਸ਼ ਤੁਹਾਡੀ ਜਿਹੜੀ ਰਜਿਸਟ੍ਰੇਸ਼ਨ ਹੋਊਗੀ। ਪਰ ਜਿਹੜੇ ਕੈਂਡੀਡੇਟਸ ਨੇ ਪਹਿਲਾਂ ਫੀਸ ਵੀ ਭਰੀ ਸੀ, ਮਤਲਬ ਅਪਲਾਈ ਵੀ ਕਰਤਾ ਸੀ ਤੇ ਫੀਸ ਵੀ ਤੁਹਾਡੀ ਭਰ ਚੁੱਕੀ ਸੀ, ਕੰਪਲੀਟ ਹੋ ਗਿਆ ਸੀ ਫਾਰਮ, ਤੁਹਾਡੇ ਕੋਲ ਉਸ ਸਮੇਂ ਆਪਦਾ ਤੁਹਾਡਾ ਜਿਹੜਾ ਲੌਗਇਨ ਆਈਡੀ ਤੇ ਪਾਸਵਰਡ ਆਇਆ ਹੋਊਗਾ। ਐਟ ਪ੍ਰੈਜ਼ੈਂਟਲੀ ਜਦੋਂ 21 ਤਰੀਕ ਨੂੰ ਇਹ ਫਾਰਮ ਫਿਲ ਆਊਟ ਹੋਣੇ ਸਟਾਰਟ ਹੋਣਗੇ, ਤਾਂ ਤੁਸੀਂ ਕਰਨਾ ਕੀ ਹੈ? ਵੈਬਸਾਈਟ ਤੇ ਜਾਣਾ ਹੈ, ਆਪਦੀ ਜਿਹੜੀ ਰਜਿਸਟ੍ਰੇਸ਼ਨ ਨੰਬਰ ਜਿਹੜੀ ਤੁਸੀਂ ਪਹਿਲਾਂ ਭਰੀ ਹੋਈ ਸੀ ਉਹ ਲੌਗਇਨ ਕਰਨਾ ਤੇ ਦੁਬਾਰਾ ਫਾਰਮ ਸਬਮਿਟ ਕਰਨਾ। ਫੀਸ ਦੁਬਾਰਾ ਨਹੀਂ ਭਰਨੀ ਹੁਣ ਤੁਸੀਂ, ਕਿਉਂਕਿ ਫੀਸ ਆਪਾਂ ਪਹਿਲਾਂ ਭਰੀ ਹੋਈ ਹੈ, ਤਾਂ ਦੁਬਾਰਾ ਫੀਸ ਨਹੀਂ ਅਪਲਾਈ ਕਰਨੀ। ਜਸਟ ਤੁਸੀਂ ਹੁਣ ਕੀ ਕਰਨਾ, ਆਪਦਾ ਜਿਹੜਾ ਲੌਗਇਨ ਆਈਡੀ ਤੇ ਪਾਸਵਰਡ ਕਰਕੇ ਉਹਦੇ ਵਿੱਚ ਸਿਰਫ ਤੁਸੀਂ ਆਪਦੀ ਰਜਿਸਟ੍ਰੇਸ਼ਨ ਜਿਹੜੀ ਆ ਉਹ ਸਬਮਿਟ ਕਰਨੀ ਹੈ, ਨਥਿੰਗ ਐਲਸ। ਹੋਰ ਇਸ ਤੋਂ ਬਿਨਾ ਕੁਝ ਵੀ ਨਹੀਂ ਕਰਨਾ, ਠੀਕ ਹੈ? ਫੀਸ ਵੀ ਦੁਬਾਰਾ ਨਹੀਂ ਅਪਲਾਈ ਕਰਨੀ, ਮੀਨਸ ਤੁਹਾਡਾ ਉਹ ਵਾਲਾ ਫਾਰਮ ਭਰਿਆ ਹੋਇਆ ਮੰਨਿਆ ਜਾਊਗਾ। ਪਰ ਜਿਹੜੇ ਕੈਂਡੀਡੇਟਸ ਨੇ ਉਸ ਸਮੇਂ ਕੱਲਾ ਫਾਰਮ ਭਰ ਕੇ ਫੀਸ ਨਹੀਂ ਅਪਲਾਈ ਕੀਤੀ ਸੀ, ਫੀਸ ਨਹੀਂ ਭਰੀ ਸੀ, ਉਹ ਦੁਬਾਰਾ ਜਿਹੜੀ ਆਪਦੀ ਰਜਿਸਟ੍ਰੇਸ਼ਨ ਕਰਨਗੇ, ਠੀਕ ਹੈ? ਤਾਂ ਇਹ ਬਹੁਤ ਸਾਰਿਆਂ ਦਾ ਜਿਹੜਾ ਪਹਿਲਾਂ ਡਾਊਟ ਸੀਗਾ ਕਿ ਪਹਿਲਾਂ ਫਾਰਮ ਭਰਿਆ ਹੋਇਆ ਜੀ, ਹੁਣ ਕੀ ਹੋਊਗਾ, I think ਉਹ ਤੁਹਾਡੀ ਕੁਐਰੀ ਜਿਹੜੀ ਆ ਉਹ ਸੋਲਵ ਹੋ ਚੁੱਕੀ ਹੋਊਗੀ, ਠੀਕ ਹੈ? ਬਾਕੀ ਫੀਸ ਕ੍ਰਾਈਟੇਰੀਆ ਵਗੈਰਾ ਤੁਸੀਂ ਦੇਖ ਸਕਦੇ ਹੋ ਉਹਦੇ ਨੋਟੀਫਿਕੇਸ਼ਨ ਦੇ ਵਿੱਚ ਵੀ। ਮੈਂ ਕੁਝ ਚੀਜ਼ਾਂ ਹੋਰ ਤੁਹਾਡੇ ਨਾਲ ਡਿਸਕਸ ਕਰਨਾ ਚਾਹੁੰਦਾ ਜਿਹੜੀਆਂ ਇੰਪੋਰਟੈਂਟ ਹੈ, ਜਿਹਦੇ ਵਿੱਚ ਸਭ ਤੋਂ ਪਹਿਲੀ ਚੀਜ਼, ਤੁਸੀਂ ਆਪਦੀ ਤਿਆਰੀ ਨੂੰ ਕਰਨਾ ਕਿਵੇਂ ਹੈ। ਪਹਿਲੀ ਗੱਲ, ਇਹ ਜਿਹੜਾ ਪੇਪਰ ਹੈ ਇਹ ਆਪਣੇ ਆਉਣ ਵਾਲੇ ਜਿਹੜੇ ਅਪਕਮਿੰਗ ਈਅਰ ਹੋਊਗਾ 2026 ਦੇ, ਮੈਂ ਮੰਨ ਕੇ ਚੱਲਦਾ ਕਿ 2026 ਦੇ ਪਹਿਲੇ 3 ਮਹੀਨਿਆਂ ਦੇ ਵਿੱਚ ਵਿੱਚ, ਮਤਲਬ ਜਨਵਰੀ, ਫਰਵਰੀ ਤੇ ਮਾਰਚ ਦੇ ਮਹੀਨੇ ਦੇ ਵਿੱਚ ਵਿੱਚ ਇਹ ਜਿਹੜਾ ਪੇਪਰ ਹੈ ਉਹ ਹੋਣ ਦੀ ਪੂਰੀ ਪੂਰੀ ਸੰਭਾਵਨਾ ਹੈਗੀ ਹੈ। ਮੀਨਸ ਜੇ ਮੈਂ ਅੱਜ ਦੀ ਗੱਲ ਕਰਾਂ ਤਾਂ ਅੱਜ ਨਵੰਬਰ ਅੱਧੇ ਤੋਂ ਜ਼ਿਆਦਾ ਟੱਪ ਚੁੱਕਿਆ, ਜਿਹਦੇ ਵਿੱਚ ਬਾਕੀ ਦੇ 10 ਦਿਨ ਮੈਂ ਕਾਊਂਟ ਕਰਦਾ ਤੇ ਬਾਕੀ ਦਸੰਬਰ, ਜਨਵਰੀ ਤੇ ਫਰਵਰੀ ਤੱਕ, ਇੱਥੋਂ ਤੱਕ ਜਾ ਕੇ ਤੁਹਾਡਾ ਪੂਰਾ ਸਿਲੇਬਸ ਤੁਹਾਡੇ ਆਪਦੇ ਹੱਥ ਦੇ ਵਿੱਚ ਹੋਣਾ ਚਾਹੀਦਾ, ਤਾਂ ਕਿ ਤੁਸੀਂ ਪੂਰੇ ਫੁੱਲ ਫਲੈਜ ਜਿਹੜਾ ਆਪਦੀ ਤਿਆਰੀ ਦੇ ਵਿੱਚ ਕੰਪਲੀਟ ਹੋ। ਆਣੇ ਟੋਟਲ 100 ਕੁਐਸਚਨ ਹੈ, ਆਬਜੈਕਟਿਵ ਟਾਈਪ ਹੋਣਗੇ, ਜਿਵੇਂ ਦੂਸਰੇ ਨਾਰਮਲ ਪੇਪਰ ਹੁੰਦੇ ਆਪਣੇ PSSSB ਦੇ। ਅਗਰ ਤੁਸੀਂ ਪਹਿਲਾਂ ਪੇਪਰ ਕੋਈ ਦਿੱਤੇ ਹੋਏ ਆ ਕਿਸੇ ਵੀ ਲੈਵਲ ਦੇ, ਉਸੇ ਤਰ੍ਹਾਂ ਹੀ ਪੇਪਰ ਹੋਊਗਾ। ਪੇਪਰ ਦਾ ਲੈਵਲ ਕਿਸ ਤਰ੍ਹਾਂ ਦਾ ਰਹੂਗਾ, ਇਹਨਾਂ ਦੀਆਂ ਇਸੇ ਚੀਜ਼ ਨੂੰ ਲੈ ਕੇ ਆਪਾਂ YouTube ਤੇ ਪਹਿਲਾਂ ਵੀ ਸੈਸ਼ਨ ਲੈਂਦੇ ਰਹੇ ਹਾਂ ਜਦੋਂ ਇਹ ਪਹਿਲਾਂ ਭਰਤੀ ਆਊਟ ਕੀਤੀ ਗਈ ਸੀ, ਤੇ ਹੁਣ ਵੀ ਆਪਣੀਆਂ ਜਿਹੜੀਆਂ ਕਲਾਸਿਸ ਆ ਉਹ ਸਟਾਰਟ ਹੋਣ ਜਾ ਰਹੀਆਂ। ਤਾਂ ਮੈਂ ਸਭ ਤੋਂ ਪਹਿਲਾਂ ਤਾਂ ਉਹਨਾਂ ਕੈਂਡੀਡੇਟਸ ਨੂੰ ਰਿਕੁਐਸਟ ਕਰਨਾ ਚਾਹੂੰਗਾ ਵੀ ਅਗਰ ਤੁਸੀਂ ਉਹ ਪੁਰਾਣੀਆਂ ਕਲਾਸਿਸ ਨਹੀਂ ਸੁਣੀਆਂ, ਸਭ ਤੋਂ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬਾਕੀਆਂ ਨੂੰ ਜ਼ਰੂਰ ਸ਼ੇਅਰ ਕਰਨਾ, ਠੀਕ ਹੈ ਜੀ? ਪਲੱਸ ਜਿਹੜੇ ਕੈਂਡੀਡੇਟਸ ਉਸ ਸਮੇਂ ਤਿਆਰੀ YouTube ਤੋਂ ਪੜ੍ਹ ਕੇ, ਜਦੋਂ ਮੇਰੀ GK ਦੀ ਕਲਾਸ, ਕਰੰਟ ਅਫੇਅਰ ਦੀ ਕਲਾਸ ਚੱਲ ਰਹੀ ਸੀ, ਉਸ ਸਮੇਂ ਤੁਸੀਂ ਪੜ੍ਹੀ ਸੀ, ਉਹੀ ਕਲਾਸਾਂ ਦੇ ਨੋਟਸ ਵੀ ਤੁਸੀਂ ਬਹੁਤ ਸਾਰੇ ਕੈਂਡੀਡੇਟਸ ਨੇ YouTube ਦੀਆਂ ਕਲਾਸਾਂ ਦੇ ਬਣਾਏ ਸੀਗੇ। ਪਲੱਸ ਨਾਲ ਤੁਸੀਂ ਸਾਡੇ ਜਿਹੜੇ ਬੈਚ ਦੇ ਵਿੱਚ ਵੀ ਐਨਰੋਲ ਹੋਏ ਸੀ, ਜਿਹੜੇ ਕੈਂਡੀਡੇਟਸ ਨੇ ਉਸ ਸਮੇਂ ਤਿਆਰੀ ਸ਼ੁਰੂ ਕੀਤੀ ਸੀ, ਬਹੁਤ ਵਧੀਆ ਪੱਧਰ ਤੇ ਹੈਗੇ ਹੋ ਤੁਸੀਂ ਐਟ ਪ੍ਰੈਜ਼ੈਂਟ, ਪਰ ਬਹੁਤੇ ਜਿਹੜੇ ਆ ਉਹ ਤਿਆਰੀ I think so ਲੈਗ ਕਰ ਚੁੱਕੇ ਹੋਣੇ ਆ, ਮਤਲਬ ਹੁਣ ਉਹ ਤਿਆਰੀ ਦੇ ਵਿੱਚ ਇੰਨਾ ਅਪਡੇਟ ਨਹੀਂ ਰਹੇ ਹੋਣੇ। ਤਾਂ ਮੈਂ ਉਹ ਸਾਰੇ ਕੈਂਡੀਡੇਟਸ ਨੂੰ ਜਿਹੜੇ ਬਿਲਕੁਲ ਜ਼ੀਰੋ ਲੈਵਲ ਤੋਂ, ਜੇਕਰ ਤੁਸੀਂ 10ਵੀਂ ਪਾਸ ਕੀਤੀ ਹੋਈ ਹੈ, ਜੇਕਰ ਤੁਸੀਂ ਜ਼ੀਰੋ ਲੈਵਲ ਤੋਂ ਆਪਦੀ ਤਿਆਰੀ ਸ਼ੁਰੂ ਕਰਨਾ ਚਾਹੁੰਦੇ ਹੋ, ਜੇਕਰ ਤੁਸੀਂ ਤਿਆਰੀ ਕੀਤੀ ਹੋਈ ਹੈ, ਤਾਂ ਸਾਡੇ ਦੋਨੋਂ ਸੈਸ਼ਨ ਜਿਹੜੇ YouTube ਤੇ ਸੈਸ਼ਨ ਜਿਹੜੇ ਹੋਏ ਆ, ਪਹਿਲਾਂ ਤੁਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਦੇਖ ਲਓ। ਪ੍ਰੋਪਰ ਪਲੇਲਿਸਟ ਬਣੀ ਹੋਈ ਹੈ ਜੀ GROUP-D ਦੇ ਐਗਜ਼ਾਮਸ ਦੀ, ਜਿਹਦੇ ਵਿੱਚ ਸਾਰੇ GK ਦੇ ਜਿਹੜੇ ਲੈਕਚਰਸ ਆ ਉਹ ਰੈਂਡਮਲੀ ਬੇਸ ਤੇ ਤੁਸੀਂ ਸੁਣ ਸਕਦੇ ਹੋ, ਕੋਈ ਵੀ ਲੈਕਚਰ ਚੱਕ ਕੇ। ਉਹਦੇ ਵਿੱਚ ਸਾਰਾ ਤੁਹਾਨੂੰ ਕ੍ਰਾਈਟੇਰੀਆ ਦੱਸਿਆ ਹੋਇਆ ਕਿ ਅਗਰ ਤੁਸੀਂ ਆਨਲਾਈਨ ਬੈਚ ਦੇ ਵਿੱਚ ਵੀ ਸਾਡੇ ਆਉਣਾ ਚਾਹੁੰਦੇ ਹੋ ਤਾਂ ਆਉਣ ਵਾਲੇ ਪਹਿਲਾਂ ਤੁਸੀਂ ਕਲਾਸਿਸ ਲਾਣੀ ਹੈ YouTube ਤੇ, YouTube ਤੋਂ ਬਾਅਦ ਤੁਸੀਂ ਸਾਡੇ ਬੈਚ ਦੇ ਵਿੱਚ ਐਨਰੋਲ ਹੋਣਾ, ਪਹਿਲਾਂ ਨਹੀਂ ਹੋਣਾ ਕਿਸੇ ਨੇ ਵੀ, ਠੀਕ ਹੈ। ਤਾਂ ਪੂਰਾ ਫੁੱਲ ਫਲੈਜ ਦੇਖ ਕੇ, ਪਰਖ ਕੇ ਉਸ ਤੋਂ ਬਾਅਦ ਆਣਾ ਹੈ ਜੀ। ਹਾਂਜੀ, CM ਮਾਨ ਜੀ ਇਹ ਪੁੱਛ ਰਹੇ ਆ, ਸਰ ਮੈਂ ਕੋਰਸ ਜੁਆਇਨ ਕਰਨਾ। ਮੈਂ ਹੁਣੇ ਹੀ ਗੱਲ ਦੱਸੀ ਹੈ ਜੀ, ਕੋਰਸ ਤੁਸੀਂ ਹਜੇ ਨਹੀਂ ਜੁਆਇਨ ਕਰਨਾ, ਕੋਰਸ ਤੁਸੀਂ 2 ਦਿਨ ਰੁਕ ਕੇ ਜੁਆਇਨ ਕਰਨਾ। ਪਹਿਲਾਂ ਤੁਸੀਂ YouTube ਵਾਲੀਆਂ ਕਲਾਸਾਂ ਸੁਣੋ ਸਾਰੀਆਂ, ਆਪਦੀ ਤਸੱਲੀ ਕਰੋ ਕਿ ਮੇਰੇ ਦੁਆਰਾ ਜਿਹੜੀ ਤਿਆਰੀ ਆ ਉਹ ਪਰਪੱਕ ਤੌਰ ਤੇ ਕਰਵਾਈ ਜਾਊਗੀ ਕਿ ਨਹੀਂ ਕਰਵਾਈ ਜਾਊਗੀ, ਕਿਉਂਕਿ YouTube ਤੇ ਬਹੁਤ ਸਾਰੇ ਚੈਨਲਸ ਹੋਰ ਵੀ ਪਏ ਆ ਜਿਹੜੀ ਤਿਆਰੀ ਨੂੰ ਲੈ ਕੇ ਦਾਅਵਾ ਕਰਨਗੇ। ਪਹਿਲਾਂ ਤੁਸੀਂ ਆਪਦਾ ਪੱਧਰ ਸਮਝੋ, ਆਪਦਾ ਲੈਵਲ ਦੇਖੋ ਕਿ ਮੇਰੇ ਨਾਲ ਮੀਟ ਕਰਦਾ ਪਿਆ ਜਾਂ ਮੇਰਾ ਲੈਵਲ ਤੁਹਾਡੇ ਨਾਲ ਮੀਟ ਕਰਦਾ ਪਿਆ ਕਿ ਨਹੀਂ ਕਰਦਾ ਪਿਆ। ਇਸ ਚੀਜ਼ ਨੂੰ ਪਰਖਣ ਤੋਂ ਬਾਅਦ ਤੁਸੀਂ ਬੈਚ ਦੇ ਵਿੱਚ ਐਨਰੋਲ ਹੋਣਾ, ਪਹਿਲਾਂ ਨਹੀਂ ਹੋਣਾ ਜੀ, ਠੀਕ ਹੈ। ਬਹੁਤ ਨੋਮੀਨਲ ਜਿਹੀ ਫੀਸ ਹੈ, ਕੋਈ ਜ਼ਿਆਦਾ ਨਹੀਂ ਹੈਗੀ ਕਿ ਇੰਨੇ ਕੁ ਤਾਂ ਆਪਾਂ ਕਿ 2-4 ਦਿਨਾਂ ਦੇ ਵਿੱਚ ਵੀ ਖਰਚ ਜਾਂਦੇ ਆ, ਇੰਨੀ ਕੁ ਫੀਸ ਹੀ ਹੈ, ਕੋਈ ਜ਼ਿਆਦਾ ਵੀ ਨਹੀਂ ਹੈਗੀ। ਸਾਡੇ ਵੱਲੋਂ ਇੱਕ ਇਨੀਸ਼ੀਏਟਿਵ ਜਿਹੜਾ ਲਿਆ ਜਾ ਰਿਹਾ, that is ਤੁਹਾਨੂੰ WhatsApp group ਦੇ ਵਿੱਚ ਫ੍ਰੀ ਆਫ ਕੋਸਟ ਜਿਹੜੇ ਨੋਟਸ ਹੈ ਉਹ ਤੁਹਾਨੂੰ ਅਪਲੋਡ ਕੀਤੇ ਜਾਣਗੇ। ਬਿਲਕੁਲ ਫ੍ਰੀ ਆਫ ਜਿਹੜੇ ਕੋਸਟ ਹੋਣਗੇ ਨੋਟਸ ਇਹ, ਜਿਹਦੇ ਵਿੱਚ ਸਾਡੀਆਂ ਸਾਰੀਆਂ YouTube ਕਲਾਸਾਂ ਦੇ PDF files plus ਨਾਲ ਤੁਹਾਡੇ ਕਰੰਟ ਅਫੇਅਰ ਦੀਆਂ ਜਿਹੜੀਆਂ ਸੈਸ਼ਨ ਹੋਣਗੇ, ਉਹ ਸਾਰੇ ਦੇ ਸਾਰੇ ਤੁਹਾਡੇ WhatsApp group ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਤਾਂ ਮੈਂ ਉਹਨਾਂ ਨੂੰ ਸਾਰਿਆਂ ਨੂੰ ਰਿਕੁਐਸਟ ਕਰਨਾ ਚਾਹੂੰਗਾ ਜੀ, ਤੁਸੀਂ WhatsApp group ਦੇ ਵਿੱਚ ਵੀ ਜ਼ਰੂਰ ਜੁਆਇਨ ਹੋ ਜਾਓ। ਜਿਹੜੇ ਕੈਂਡੀਡੇਟ ਸਿੰਸੀਅਰਲੀ ਤੌਰ ਤੇ ਤਿਆਰੀ ਕਰਨਾ ਚਾਹੁੰਦੇ ਆ, ਉਹ ਸਾਡੀਆਂ YouTube classes ਦੇ ਵਿੱਚ ਵੀ ਮਿਲਣ। ਤੇ ਕੱਲ ਤੋਂ ਆਪਣੀਆਂ ਕਲਾਸਿਸ ਸਟਾਰਟ ਹੈ YouTube ਤੇ ਉੱਪਰ ਹੀ, ਤੇ ਆਪਦੀਆਂ ਨੋਟਬੁੱਕਸ ਚੱਕੋ ਹੁਣ, ਪੁਰਾਣੀਆਂ ਵੀ ਤੇ ਨਵੀਆਂ ਵੀ, ਸਾਰੇ ਨੋਟਸ ਤਿਆਰ ਕਰਨਾ ਸਟਾਰਟ ਕਰੋ ਤੇ ਸਾਰੇ ਸਬਜੈਕਟ ਤੁਸੀਂ ਤਿਆਰ ਕਰਨੇ ਆ, ਠੀਕ ਹੈ। ਤਾਂ ਮਿਲਦੇ ਹਾਂ ਫਿਰ ਆਪਾਂ YouTube ਦੀ ਕਲਾਸ ਦੇ ਵਿੱਚ। Thank you very much. ਤੁਹਾਡੀ ਅਗਰ ਹੋਰ ਵੀ ਕੋਈ ਕੁਐਰੀ ਹੈ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ। ਤੇ ਜਿਨ੍ਹਾਂ ਨੇ ਆਲਰੇਡੀ ਬੈਚ ਐਨਰੋਲ ਕੀਤਾ ਹੋਇਆ ਸੀ, ਉਹਦੇ ਵਿੱਚ ਕਲਾਸਿਸ ਹੋਰ ਵੀ ਅਪਲੋਡ ਹੋ ਜਾਣਗੀਆਂ ਸਮੇਂ-ਸਮੇਂ ਤੇ, ਨਾਲ ਨਾਲ ਇਹ ਵੀ ਚੱਲਦਾ ਰਹੂਗਾ ਪ੍ਰੋਸੀਜਰ। ਪਲੱਸ ਜਿਨ੍ਹਾਂ ਦੀ ਵੈਲਿਡਿਟੀ ਵੀ ਖਤਮ ਹੋ ਚੁੱਕੀ ਹੈ, ਤੁਸੀਂ ਮੇਰੇ ਦਿੱਤੇ ਹੋਏ ਨੰਬਰ ਤੇ WhatsApp message drop ਕਰਕੇ ਆਪਦੀ ਵੈਲਿਡਿਟੀ ਕੋਰਸ ਦੀ ਇਨਕਰੀਜ਼ ਕਰਵਾ ਸਕਦੇ ਹੋ, ਠੀਕ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡਾ ਜਿਹੜਾ ਤਿਆਰੀ ਨੂੰ ਲੈ ਕੇ ਪ੍ਰੋਪਰ ਜਿਹੜਾ ਸ਼ਡਿਊਲ ਤਿਆਰ ਕਰਕੇ ਤੁਹਾਨੂੰ ਉਹ ਵੀ ਜਿਹੜਾ ਅਪਲੋਡ ਕਰ ਦਿੱਤਾ ਜਾਊਗਾ। ਬਾਕੀ ਕੋਈ ਹੋਰ ਅਗਰ ਕਿਸੇ ਦੀ ਕੁਐਰੀ ਹੈ ਤਾਂ ਤੁਸੀਂ ਮੈਨੂੰ WhatsApp ਦੇ ਉੱਪਰ ਚਾਹੇ ਤੁਸੀਂ ਮੈਨੂੰ ਇੱਥੇ ਲਾਈਵ ਦੇ ਵਿੱਚ ਵੀ ਪੁੱਛ ਸਕਦੇ ਹੋ ਜੀ। ਸੈਸ਼ਨ ਨੂੰ ਲਾਈਕ ਜ਼ਰੂਰ ਕਰ ਦਿਓ, ਬਾਕੀਆਂ ਤੱਕ ਵੀ ਸ਼ੇਅਰ ਜ਼ਰੂਰ ਕਰ ਦਿਆ ਜੇ। ਤਾਂ thank you very much. ਹਾਂਜੀ, ਤਕਰੀਬਨ ਸਾਰਿਆਂ ਦੇ ਡਾਊਟ ਮੈਂ ਜਿਹੜੇ ਸੋਲਵ ਕਰ ਚੁੱਕਿਆ। ਬਾਕੀ ਆਪਾਂ YouTube class ਦੇ ਵਿੱਚ ਹੁਣ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਮਿਲਣਾ, ਉਹ ਆਪਾਂ ਸਿਰਫ ਤੇ ਸਿਰਫ ਪੜ੍ਹਾਈ ਨੂੰ ਲੈ ਕੇ ਮਿਲਣਾ ਜੀ, ਠੀਕ ਹੈ। ਹਾਂਜੀ, ਡੈਫੀਨੇਟਲੀ PSPCL clerk ਦਾ ਫਾਰਮ ਕਹਿੰਦੇ ਫਿਲ ਕੀਤਾ ਸੀ, ਅਕਸ਼ੇ ਕਾਂਸਲ ਜੀ ਪੁੱਛ ਰਹੇ ਹੈ। ਡੈਫੀਨੇਟਲੀ ਉਹ ਵੀ ਕਵਰ ਹੋਏਗਾ ਜੀ, ਠੀਕ ਹੈ। ਤਾਂ ਬਾਕੀ ਜਿਹੜੇ ਆਫਲਾਈਨ ਆ ਕੇ ਤਿਆਰੀ ਕਰਨਾ ਚਾਹੁੰਦੇ ਆ, ਤਾਂ ਸਾਡੇ ਜਿਹੜੇ ਆਫਿਸ SATGURU CLASSES, old ਤਹਿਸੀਲ ਰੋਡ, ਮਲੋਟ, ਉੱਥੇ ਆ ਕੇ ਤੁਸੀਂ ਸਚਦੇਵਾ ਬੁੱਕ ਸੈਂਟਰ ਦੇ ਸਾਹਮਣੇ ਆ ਕੇ ਤੁਸੀਂ ਆਪਦਾ ਜਿਹੜਾ ਬੈਚ ਦੇ ਵਿੱਚ ਐਨਰੋਲ ਹੋ ਸਕਦੇ ਹੋ। ਆਫਲਾਈਨ ਬੈਚਿਸ ਦੇ ਵਿੱਚ ਵੀ ਤੁਸੀਂ ਆ ਸਕਦੇ ਹੋ, ਚਾਹੇ ਕੋਈ ਵੀ ਪੱਧਰ ਦੀ ਤਿਆਰੀ ਕਰ ਰਹੇ ਹੋ, ਗਰੁੱਪ B ਦੀ, ਗਰੁੱਪ C ਦੀ ਜਾਂ GROUP-D ਦੀ, ਠੀਕ ਹੈ। ਤਾਂ ਮਿਲਦੇ ਹਾਂ ਆਪਾਂ ਨੈਕਸਟ ਸੈਸ਼ਨ ਦੇ ਵਿੱਚ, YouTube ਦੀ ਅਗਲੀ ਕਲਾਸ ਦੇ ਵਿੱਚ, ਜਿਹਦੇ ਵਿੱਚ ਸਿਰਫ ਆਪਾਂ ਕੁਐਸਚਨਸ ਨੂੰ ਲੈ ਕੇ ਹੀ ਡਿਸਕਸ ਕਰਾਂਗੇ। ਸਾਰੇ ਸਬਜੈਕਟਸ 1 ਬਾਈ 1 ਤੁਸੀਂ YouTube ਤੇ ਦੇਖਦੇ ਰਹੋ ਤੇ ਮਿਲਦੇ ਹਾਂ ਆਪਾਂ। Thank you very much.